ਯੀਸ਼ੂ ਮਸੀਹ ਨੇ ਕਿਹਾ, ਜਿਹੜਾ ਚਾਨਣ ਦੇ ਵਿੱਚ ਚੱਲਦਾ, ਉਹ ਕਦੇ ਠੋਕਰ ਨਹੀਂ ਖਾਂਦਾ। ਜਿਹੜਾ ਹਨੇਰੇ ਵਿੱਚ ਚੱਲਦਾ, ਜਦੋਂ ਵਚਨ ਦਾ ਅੰਧੇਰਾ ਆ, ਤੁਹਾਡੇ ਵਚਨ ਦਾ ਚਾਨਣ ਨਹੀਂ ਆ, ਵਚਨ ਨਹੀਂ ਆ, ਖੁਦਾ ਦਾ ਭੇਤ ਨਹੀਂ ਆ, ਉਹਦਾ ਪ੍ਰਕਾਸ਼ ਨਹੀਂ ਆ ਉਹਦੇ ਕਲਾਮ ਦਾ, ਉਹ ਸਾਡੇ ਲਈ ਹਨੇਰੇ ਵਾਲੀ ਗੱਲ ਆ, ਫਿਰ ਉਹ ਰਾਤ ਵਾਲੀ ਗੱਲ ਆ ਸਾਡੇ ਲਈ। ਜਦੋਂ ਰਾਤ ਦੇ ਵਿੱਚ ਅੰਧੇਰੇ ਵਿੱਚ ਚੱਲਾਂਗੇ, ਅਸੀਂ ਜਗ੍ਹਾ ਜਗ੍ਹਾ ਤੇ ਠੋਕਰ, ਗੱਲ-ਗੱਲ ਤੇ ਠੋਕਰ ਖਾਵਾਂਗੇ। ਜਦੋਂ ਯੀਸ਼ੂ ਮਸੀਹ ਨੇ ਵਿਰੋਧਤਾ ਦੀ ਪਰਵਾਹ ਨਾ ਕਰਦੇ ਹੋਏ ਦੁਬਾਰਾ ਯਹੂਦੀਆਂ ਨੂੰ ਜਾਣ ਦਾ ਫੈਸਲਾ ਲਿਆ, ਫਿਰ 4 ਦਿਨ ਦਾ ਮੁਰਦਾ ਲਾਜ਼ਰ ਕਬਰ ਦੇ ਵਿੱਚੋਂ ਬਾਹਰ ਲਿਆਂਦਾ ਗਿਆ। ਉਹਦੇ ਦੁਆਰਾ ਬਹੁਤ ਸਾਰੇ ਫਰੀਸੀਆਂ ਨੇ, ਯਹੂਦੀਆਂ ਨੇ ਵਿਸ਼ਵਾਸ ਕੀਤਾ ਪਰਮੇਸ਼ਵਰ ਦੇ ਉੱਤੇ। ਉਹਨਾਂ ਨੇ ਮਨ ਨੂੰ ਫਿਰਾਇਆ, ਉਹਨਾਂ ਨੇ ਤੌਬਾ ਕੀਤੀ। ਹਾਲੇਲੂਇਆ, ਹਾਲੇਲੂਇਆ। ਜੋ ਸਾਡੇ ਕੋਲ ਵਚਨ ਦਾ ਚਾਨਣ ਹੋਵੇਗਾ, ਫਿਰ ਸਾਨੂੰ ਪਤਾ ਹੋਵੇਗਾ ਅਸੀਂ ਕੀ ਕਰਨਾ ਤੇ ਕੀ ਨਹੀਂ ਕਰਨਾ, ਕੀ ਬੋਲਣਾ ਤੇ ਕੀ ਨਹੀਂ ਬੋਲਣਾ। ਹਾਲੇਲੂਇਆ। ਕਿੱਥੇ ਜਾਣਾ ਤੇ ਕਿੱਥੇ ਨਹੀਂ ਜਾਣਾ। ਹਾਲੇਲੂਇਆ। ਜਦੋਂ ਯੀਸ਼ੂ ਮਸੀਹ ਨੇ ਚੇਲਿਆਂ ਨੂੰ ਕਿਹਾ ਕਿ ਇਹ ਭੀੜ ਨੂੰ ਖਾਣਾ ਦਵੋ, ਖਾਣ ਦੀ ਰੋਟੀ ਦਵੋ, ਉਹ ਚੇਲੇ ਕਹਿੰਦੇ, ਸਾਡੇ ਕੋਲ ਤਾਂ ਕੁਝ ਹੈ ਹੀ ਨਹੀਂ, ਕਿਉਂਕਿ ਚਾਨਣ ਨਹੀਂ ਆ। ਹਾਲੇਲੂਇਆ। ਤੇ ਯੀਸ਼ੂ ਮਸੀਹ ਨੇ ਕਿਹਾ, ਜੋ ਹੈਗਾ ਉਹ ਲੈ ਆਓ। ਇੱਕ ਬੱਚੇ ਦੇ ਕੋਲ, ਬਾਈਬਲ ਦੀ ਸਟੱਡੀ ਦੱਸਦੀ ਉਹ ਜਿਹੜੀ ਪੰਜ ਰੋਟੀਆਂ ਦੋ ਮੱਛੀਆਂ, ਉਹ ਇੱਕ ਬੱਚੇ ਦੇ ਕੋਲ ਸੀ। ਬੱਚਾ ਉੱਥੇ ਕੋਈ ਜਿਹੜਾ ਚਰਵਾਹਾ ਸੀ, ਉਹਦੇ ਕੁਝ ਦਿਨ ਦੀ ਉਹ ਮੀਲ ਸੀ, ਕੁਝ ਦਿਨ ਦੀਆਂ ਰੋਟੀਆਂ ਸੀ। ਜਦੋਂ ਥੋੜਾ ਜਿਹਾ ਯੀਸ਼ੂ ਮਸੀਹ ਦੇ ਕੋਲ ਲਿਆਂਦਾ, ਯੀਸ਼ੂ ਮਸੀਹ ਨੇ ਉਹਨੂੰ ਬਰਕਤ ਦਿੱਤੀ। ਉਹ ਭੀੜ ਖਾ ਕੇ ਰੱਜ ਗਈ, 12 ਟੋਕਰੇ ਬਚ ਗਏ। Hallelujah, hallelujah. ਤੇ ਜਦੋਂ ਅਸੀਂ ਚਾਨਣ ਸਾਡੇ ਕੋਲ ਨਹੀਂ ਆ, ਅਸੀਂ ਠੋਕਰ ਖਾਵਾਂਗੇ, ਅਸੀਂ ਘਬਰਾਵਾਂਗੇ ਚੀਜ਼ਾਂ ਤੋਂ, ਸਾਡਾ ਮਨ ਡੋਲੇਗਾ, ਅਸੀਂ ਟੈਨਸ਼ਨ ਲਵਾਂਗੇ ਚੀਜ਼ਾਂ ਤੋਂ। ਜਦੋਂ ਵਚਨ ਦੇ ਚਾਨਣ ਵਿੱਚ ਹੋਵੋਗੇ, ਤੁਹਾਨੂੰ ਚਾਨਣ ਹੋਵੇਗਾ ਕਿ ਮੇਰਾ ਪਰਮੇਸ਼ਵਰ ਯਹੋਵਾ ਮੁਹੱਈਆ ਕਰਨ ਵਾਲਾ ਪਰਮੇਸ਼ਵਰ। ਹਾਲੇਲੂਇਆ। ਯੀਸ਼ੂ ਮਸੀਹ ਨੇ ਕਿਹਾ, ਚਾਨਣ ਦੇ ਵਿੱਚ ਚੱਲੋ, ਫਿਰ ਠੋਕਰ ਨਹੀਂ ਖਾਵੋਗੇ। ਤੇ ਅਗਰ ਅੰਧੇਰੇ ਵਿੱਚ ਚੱਲਾਂਗੇ, ਵਚਨ ਤੋਂ ਹਟ ਕੇ ਚੱਲਾਂਗੇ, ਅਸੀਂ ਗੱਲ-ਗੱਲ ਤੇ ਠੋਕਰ ਖਾਵਾਂਗੇ, ਪੈਰ ਪੈਰ ਤੇ ਠੋਕਰ ਖਾਵਾਂਗੇ, ਪੈਰ ਪੈਰ ਤੇ ਘਬਰਾਹਟ ਹੋਵੇਗੀ ਚੀਜ਼ਾਂ ਨੂੰ ਵੇਖ ਕੇ।